ਕਿੰਨੀਆਂ ਟਿਕਟਾਂ ਕੱਟਾਂ ਤੇਰੀਆਂ?
ਓ ਭਰਾ, ਕੱਲਾ ਬੰਦਾ ਮੈਂ, ਇੱਕ ਟਿਕਟ ਦੇਣੀ ਮੈਨੂੰ, ਹੋਰ ਕਿੰਨੀਆਂ ਦੇਣੀਆਂ?
ਨਹੀਂ, ਤੇਰੇ ਵਰਗੇ ਨੂੰ ਭੂਤ ਚੰਬੜੇ ਹੁੰਦੇ ਨਾ ਤਿੰਨ ਚਾਰ। ਕਿੱਥੇ ਜਾਣਾ ਦੱਸੋ ਭਾਜੀ?
ਓ ਯਾਰ, ਉਹਨੂੰ ਉਹ ਕਹਿੰਦੇ ਨਹੀਂ ਆ, ਹਾਂ, ਇੱਥੇ ਜਿਹੜਾ ਉਹ, ਓ ਯਾਰ ਉਹ।
ਮੌਤ ਦੇ ਖੂਹ 'ਚ ਜਾਣਾ ਵਾ?
ਪਾਗਲ ਹੋ।
ਆਜੋ ਬਈ, ਜਲੰਧਰ, ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ ਦਾ ਦਸੂਹਾ, Australia, America, Canada, France, Mexico.
ਓ ਭਰਾ, ਕੀ ਬੋਲੀ ਜਾਨਾ ਤੂੰ? ਕਿੱਥੇ ਆਸਟ੍ਰੇਲੀਆ, ਕਿੱਥੇ ਮੈਕਸੀਕੋ ਆ ਗਈ ਆ?
ਓ ਭਾਜੀ, ਏਦਾਂ ਸਵਾਰੀ ਚੜ੍ਹਦੀ ਨਹੀਂ ਗੀ। ਆਜੋ ਲੈ ਚੱਲੀਏ।
ਹਾਂ, ਪਹਿਲੇ ਪੁੱਛ ਤੇ ਲੈ ਮੈਂ ਜਾਣਾ ਕਿ ਨਹੀਂ ਜਾਣਾ।
ਨਹੀਂ ਭਾਜੀ, ਤੁਹਾਡੀ ਮੱਥੇ ਤੇ ਵੀ ਲਿਖਿਆ ਨਾ, ਸਵਾਰੀ ਲਿਖਿਆ ਮੱਥੇ ਤੇ।
ਓਏ ਭਰਾ, ਮੈਂ ਜਾਣਾ ਨਹੀਂ, ਕਿੱਥੇ ਜਾਣਾ ਇਹ ਤੇ ਪੁੱਛ ਪਹਿਲੇ ਮੈਨੂੰ।
ਕਿੱਥੇ ਜਾਣਾ ਦੱਸੋ ਭਾਜੀ?
ਓ ਯਾਰ, ਉਹਨੂੰ ਉਹ ਕਹਿੰਦੇ ਨਹੀਂ ਆ, ਹਾਂ, ਇੱਥੇ ਜਿਹੜਾ ਉਹ, ਓ ਯਾਰ ਉਹ।
ਮੌਤ ਦੇ ਖੂਹ 'ਚ ਜਾਣਾ ਵਾ?
ਪਾਗਲ ਹੋ ਗਿਆ ਤੂੰ? ਓ ਯਾਰ, ਉਹ ਜਿਹੜਾ ਉਹ ਹੈ ਨਹੀਂ ਉਹ।
ਗਟਰ 'ਚ ਜਾਣਾ ਵਾ?
ਓ ਭਰਾ, ਆਹ ਮਟਕਾ ਚੌਂਕ ਨਹੀਂ ਯਾਰ ਜਿਹੜਾ ਜਲੰਧਰ ਵਾਲਾ?
ਹਾਂਜੀ, ਹਾਂਜੀ।
ਆ ਉੱਥੇ ਲਾਹ ਦੇਂਗਾ?
ਆ ਜਾ ਭਾਈ, ਲੈ ਚੱਲਦੇ ਆ।
ਓ ਭਰਾ, ਪਹਿਲੇ ਦੱਸ ਅੰਦਰ ਜਗ੍ਹਾ ਹੈਗੀ ਆ?
ਯਾਰ, ਤੂੰ ਕੋਠੀ ਪਾਉਣੀ ਐ ਵਿੱਚ?
ਓ ਭਰਾ, ਬਹਿ ਕੇ ਜਾਣਾ ਹੁੰਦਾ ਬੰਦੇ ਨੇ, ਏਦਾਂ ਚੱਲ ਜਾਣਾ ਵਾ?
ਜਗ੍ਹਾ ਹੀ ਜਗ੍ਹਾ ਵਾ ਭਾਜੀ, ਵਾਧੂ ਜਗ੍ਹਾ ਭਾਲ ਦਿੰਦੇ ਆ, ਪੂਰੀ ਬੱਸ ਖਾਲੀ ਆ।
ਮੇਰੀ ਗੱਲ ਸੁਣ, ਮੈਂ ਮਗਰ ਨਹੀਂ ਬਹਿ ਕੇ ਜਾਣਾ, ਮੈਨੂੰ ਉਲਟੀਆਂ ਆਉਂਦੀਆਂ ਵਾ।
ਹਾਂ।
ਮੈਂ ਅੱਗੇ ਬਹਿਣਾ ਵਾ।
ਡਰਾਈਵਰ ਦੀ ਗੋਦੀ 'ਚ ਬਹਾਲ ਦਈਏ ਤੈਨੂੰ?
ਭਰਾ, ਪਾਗਲ ਹੋ ਗਿਆ ਤੂੰ ਯਾਰ, ਲਾਗੇ।
ਯਾਰ, ਤੂੰ ਥਾਂ ਕਿੰਨੀ ਕੁ ਘੇਰਨੀ, ਤੂੰ ਨੈਪਕਿਨ ਜਿੰਨਾ ਤੂੰ ਹੈਗਾ ਵਾ, ਆ ਜਾ, ਆ ਜਾ।
ਓ ਜਾਓ ਭਰਾ, ਓਏ ਅੱਗੇ ਹੈਗੀ ਜਗ੍ਹਾ?
ਅੱਗੇ ਵੀ ਹੈਗੀ ਜਗ੍ਹਾ, ਪਿੱਛੇ ਵੀ ਹੈਗੀ, ਤੂੰ ਆ ਜਾ ਜੇ ਜਾਣਾ ਤੇ ਲੇਟ।
ਚੱਲ, ਚੱਲ ਫਿਰ।
ਉਹ ਗੱਲਾਂ ਕਰਨ ਡਿਆ ਤੂੰ।
ਚੱਲ ਫਿਰ।
ਇੱਥੇ ਬਹਿ ਜਾ। ਕਿੰਨੀਆਂ ਟਿਕਟਾਂ ਕੱਟਾਂ ਤੇਰੀਆਂ?
ਓ ਭਰਾ, ਕੱਲਾ ਬੰਦਾ ਮੈਂ, ਇੱਕ ਟਿਕਟ ਦੇਣੀ ਮੈਨੂੰ, ਹੋਰ ਕਿੰਨੀਆਂ ਦੇਣੀਆਂ?
ਨਹੀਂ, ਤੇਰੇ ਵਰਗੇ ਨੂੰ ਭੂਤ ਚੰਬੜੇ ਹੁੰਦੇ ਨਾ ਤਿੰਨ ਚਾਰ।
ਪਾਗਲ ਆ ਯਾਰ ਤੂੰ। ਓ ਭਰਾ, ਮੈਂ ਕੱਲਾ ਬੰਦਾ ਵਾਂ, ਇੱਕ ਟਿਕਟ ਦੇ ਯਾਰ ਮੈਨੂੰ ਕੱਟ ਕੇ।
ਇੱਕ ਟਿਕਟ ਦੇ ਦੇਣੇ, ਇੱਥੇ ਬਹਿਣਾ ਵਾ?
ਆਹੋ, ਇੱਥੇ ਬਹਿਣਾ।
ਠੀਕ ਆ ਜਗ੍ਹਾ?
ਆਹੋ।
ਕਿੱਥੇ ਜਾਣਾ ਭਾਜੀ, ਮਟਕਾ ਚੌਂਕ?
ਆਹੋ, ਆਹੋ।
ਲਓ ਭਾਜੀ, ਲਓ ਪੈਸੇ ਦੋ।
ਆ ਲਓ ਭਾਈ।
ਓ ਯਾਰ, ਆਧਾਰ ਕਾਰਡ ਦੇਈ ਜਾਣ ਡਿਆ ਭਾ, ਇਹ ਜਨਾਨੀਆਂ ਲਈ ਚੱਲਦਾ, ਤੂੰ ਸੁਰਖੀ ਬਿੰਦੀ ਲਾ ਆਉਣੀ ਸੀ। ਤੂੰ ਤੁਰਿਆ ਕਿੱਥੇ ਫਿਰਨ ਡਿਆ ਭਾ?
ਓ ਭਰਾ, ਤੂੰ ਗੱਲਾਂ ਨਾ ਬਹੁਤੀਆਂ ਕਰ, ਮੈਂ ਸੁਣਿਆ ਓ ਮੈਂ ਭਰਾ ਟੀਵੀ ਤੇ ਸੁਣਿਆ ਵਾ ਯਾਰ।
ਪੈਸੇ ਦੇ ਯਾਰ ਮੈਨੂੰ ਉਹ ਗੱਲ। ਓ ਟੀਵੀ ਤੇ ਭਾ ਸੁਣਿਆ ਨਾ ਕਰੋ, ਵੇਖਿਆ ਵੀ ਕਰੋ ਨਾਲ, ਜਨਾਨੀਆਂ ਬਾਰੇ ਕਿਹਾ ਉਹਨੇ।
ਓ ਭਰਾ, ਤੇਰੀ ਬੱਸ 'ਚ ਏਸੀ ਹੈਗਾ ਵਾ?
ਏਸੀ ਜਦੋਂ ਤੁਰੂਗੀ ਆਪੇ ਲੱਗ ਜਾਣਾ ਵਾ ਹਵਾ, ਇੱਧਰ ਬਾਹਰ ਮੂੰਹ ਕੱਢ ਲਈਂ ਚੰਗਾ ਤੂੰ।
ਓ ਯਾਰ, ਪਰ ਗੱਲ ਸੁਣ ਨਾ, ਓ ਮੈਂ ਸੁਣਿਆ ਵਾ ਬੱਸਾਂ 'ਚ ਲਿਖਿਆ ਹੁੰਦਾ ਵਾ, ਕਹਿੰਦੇ ਕਿ ਹੱਥ ਜਾਂ ਮੂੰਹ ਬਾਹਰ ਨਾ ਕੱਢੋ, ਕਿਉਂ ਲਿਖਿਆ ਹੁੰਦਾ ਵਾ?
ਉਹ ਤੇਰੇ ਵਰਗਿਆਂ ਬਾਂਦਰਾਂ ਲਈ ਲਿਖਿਆ ਹੁੰਦਾ ਵੀ ਕਿਤੇ ਡਿੱਗ ਨਾ ਜਾਣ। ਲਓ ਮਾਤਾ, ਤੁਹਾਡੀ ਵੀ ਕੱਢ ਤੀ ਟਿਕਟ।
ਓ ਭਰਾ, ਹੈਲੋ, ਓ ਤੂੰ ਕਿਹੜੇ ਮੂਲੀ ਦੇ ਪਰੌਂਠੇ ਖਾਧੇ ਆ? ਢੋ ਮੇਰੇ ਨਾਲ ਲਾਈ ਜਾਣਾ, ਮੋਢਾ ਫੂਕਤਾ ਮੇਰਾ।
ਓ ਯਾਰ, ਮੋਢਾ ਤੇਰਾ ਕਿੱਥੋਂ ਫੂਕਤਾ ਭਾ, ਸਾਨੂੰ ਏਦਾਂ ਹੀ ਖਲੋਣਾ ਪੈਂਦਾ ਵਾ।
ਓ ਭਾਜੀ, ਮੈਂ ਇੱਕ ਗੱਲ ਦੱਸੋ ਮੈਨੂੰ। ਓ ਯਾਰ, ਅਸੀਂ ਜਦੋਂ ਬੱਸ 'ਚ ਏਦਾਂ ਖਲੋਈ ਦਾ ਵਾ, ਸਾਨੂੰ ਤੇ ਚੱਕਰ ਬੜੇ ਆਉਂਦੇ, ਅਸੀਂ ਡਿੱਗੀ ਦਾ ਵਾ।
ਹਾਂਜੀ।
ਤੁਸੀਂ ਕਿਉਂ ਨਹੀਂ ਡਿੱਗਦੇ?
ਸਾਡੇ ਬੂਟਾਂ ਨੂੰ ਚੁੰਬਕ ਲੱਗੀ ਵਾ। ਹਾਂਜੀ ਭਾਜੀ, ਦੱਸੋ।
ਭਾਈ, ਕੱਟ ਆਏ ਮਗਰੋਂ ਟਿਕਟਾਂ ਜੀ?
ਕੱਟ ਆਏ ਭਾਜੀ, ਤੁਹਾਡੀ ਕੱਟਣ ਵਾਲੀ ਰਹਿ ਗਈ ਹੈ ਭਾਜੀ।
ਭਾਜੀ, ਤੁਸੀਂ ਆ ਡਰਾਈਵਰ ਦੇ ਨਾਲ ਕਦੀ ਆਪਣੀ ਵਾਰੀ ਵੀ ਬਦਲਦੇ ਹੋ ਜਾਂ ਇੱਥੇ ਬੈਠੇ ਰਹਿੰਦੇ ਤੁਸੀਂ?
ਯਾਰ, ਭਕਾਈ ਨਾ ਮਾਰ, ਮੇਰੀ ਗੱਲ ਸੁਣ, ਤੂੰ ਕਰਨ ਕੀ ਡਿਆ ਵਾ ਤੂੰ?
ਓ ਨਹੀਂ ਭਾਜੀ, ਮੈਂ ਪਹਿਲੀ ਵਾਰੀ ਬੱਸ 'ਚ ਬੈਠਾ ਨਾ, ਮੈਂ ਥੋੜ੍ਹਾ ਪਤਾ ਹੋਣਾ ਚਾਹੀਦਾ ਬੰਦੇ ਨੂੰ।
ਨਹੀਂ ਭਾਜੀ, ਵਾਰੀ ਨਹੀਂ ਆਉਂਦੀ ਸਾਡੀ, ਸਾਨੂੰ ਕਿੱਥੇ ਮੌਕਾ ਮਿਲਦਾ ਚਲਾਉਣ ਦਾ।
ਭਾਜੀ, ਇਹ ਬੱਸ ਡੀਜ਼ਲ ਤੇ ਆ?
ਹੋਰ ਯਾਰ, ਪਾਥੀਆਂ ਤੇ ਆ ਇਹ?
ਭਰਾ, ਮੈਂ ਵੈਸੇ ਹੀ ਪੁੱਛਦਾ ਕਿ
ਡੀਜ਼ਲ ਤੇ ਹੀ ਹੁੰਦੀ ਭਾਜੀ ਬੱਸ, ਤੁਸੀਂ ਉਹ ਗੱਲਾਂ ਕਰਨ ਦੇ ਜੇ।
ਅੱਛਾ, ਅੱਛਾ, ਅੱਛਾ।
ਹਾਂਜੀ।
ਅੱਛਾ। ਤੇ ਭਾਜੀ, ਇਹ ਜਿੱਦਾਂ ਹੁੰਦੀ ਆ ਕਿ ਟਰਾਲੇ ਹੁੰਦੇ ਆ 18 ਟਾਇਰੀ, 12 ਟਾਇਰੀ, ਇਹ ਬੱਸ ਦੇ ਕਿੰਨੇ ਟਾਇਰ ਹੁੰਦੇ ਆ?
ਤੂੰ ਟਾਇਰ ਥੱਲੇ ਆਉਣਾ ਵਾ?
ਯਾਰ, ਬੰਦਾ
ਤੈਨੂੰ ਕਾਹਦਾ ਚਾਅ ਚੜ੍ਹਿਆ ਭਾ, ਤੂੰ ਉਹ ਗੱਲਾਂ ਕਰਨ ਡਿਆ।
ਉਹ ਨੌਲੇਜ ਲਈ ਬੰਦਾ ਕਈ ਵਾਰੀ ਪੁੱਛ ਹੀ ਲੈਂਦਾ ਯਾਰ।
ਨੌਲੇਜ ਕਾਹਦੀ ਤੂੰ ਕਰਨ ਡਿਆ ਵਾ?
ਤੇ ਭਾਜੀ, ਆਹ ਜਿਹੜਾ ਬੈਗ ਤੁਸੀਂ ਫੜਿਆ ਵਾ, ਇਹ 'ਚ ਇਹ ਇੰਨਾ ਭਾਨ ਕਿਉਂ ਖੜਕਦਾ ਵਾ?
ਹਾਂਜੀ। ਮੇਰੇ ਹਿਸਾਬ ਨਾਲ ਮੈਂ ਤੇਰੇ ਖੜਕਾ ਦੇਣੀਆਂ ਵਾ।
ਮੈਨੂੰ ਲੱਗਾ ਤੁਸੀਂ ਖਰੇ ਬਰਾਤ ਚੋਂ ਲੁੱਟੇ ਪੈਸੇ।
ਓ ਜਾ ਗਾ।
ਜੀ ਮੇਰੀ ਗੱਲ ਸੁਣੋ, ਇੱਥੇ ਗਰਮੀ ਬੜੀ ਆ, ਇੱਥੇ ਨਹੀਂ ਮੇਰੇ ਕੋਲ ਬੈਠਿਆ ਜਾਣ ਡਿਆ। ਮੈਂ ਇੱਥੇ ਥੱਲੇ ਲੱਤਾਂ ਲਮਕਾ ਕੇ ਬਹਿ ਜਾਂ?
ਓ ਯਾਰ, ਇਹ ਟਾਟਾ ਮੋਰੀ ਆ, ਟ੍ਰੇਨ 'ਚ ਬੈਠਾ ਤੂੰ, ਇੱਥੇ ਬੈਠਾ ਰਹਿ ਜਿੱਥੇ ਬੈਠਾ ਵਾਂ। ਬਹਿ ਜਾ ਮਰਦਾ, ਜਾ ਕਟਾਓ ਤੁਸੀਂ ਜਿਹੜੀ ਗੱਲ ਵਾ।
ਟਿਕਟ ਹੈ ਕਿੰਨੇ ਦੀ? ਚਲ ਉਹ ਤੇ ਦੱਸ ਮੈਨੂੰ।
ਟਿਕਟ ਭਾਜੀ 90 ਦੀ ਆ।
90 ਰੁਪਈਏ?
ਹਾਂਜੀ।
ਭਰਾ, ਬੜੀ ਮਹਿੰਗੀ ਟਿਕਟ ਆ ਯਾਰ ਤੇਰੀ।
ਓ ਯਾਰ, ਬੱਸ ਕਿਹੜੀ ਅਸੀਂ ਜੂਏ 'ਚ ਜਿੱਤੀ ਆ ਭਾ, ਮਹਿੰਗੀ ਹੋਣੀ ਆ।
ਉਹ ਨਹੀਂ ਯਾਰ।
ਲਈ ਆ ਭਾ ਅਸੀਂ।
ਉਹ ਥੋੜ੍ਹੀ ਘੱਟ ਕਰ ਯਾਰ, ਇੰਨੀ ਟਿਕਟ ਨਹੀਂ ਮੈਂ ਦੇਣੀ।
ਤੇਰਾ ਬੱਸ ਦਾ ਕਿਰਾਇਆ ਸੁਣ ਕੇ ਤੇਰੀ ਬੱਸ ਹੀ ਹੋ ਗਈ ਆ।
ਇਹ ਕੀ ਕਹਿਣ ਡਿਆ ਯਾਰ, ਫਿਰ ਵੀ ਥੋੜ੍ਹੇ ਘੱਟ ਕਰੋ ਯਾਰ, ਇੰਨੇ ਪੈਸੇ ਹੈ ਨਹੀਂ ਮੇਰੇ ਕੋਲ। ਚੱਲ ਮੈਨੂੰ ਇਹ ਦੱਸ ਕਿ ਬੱਸ ਜਿਹੜੀ ਆ ਸਿੱਧੀ ਜਾਣੀ ਆ?
ਉਹ ਸਿੱਧੀ ਜਾਣੀ, ਹੁਣ ਕਿਹੜੀ ਆ ਬਾਜੀਆਂ ਪਾਉਂਦੀ ਜਾਣੀ ਆ।
ਉਹ ਨਹੀਂ, ਕਈ ਵਾਰੀ ਬੰਦਾ ਲੋਕਲ ਪਾ ਲੈਂਦਾ ਨਾ ਪਿੰਡਾਂ ਦੇ ਵਿੱਚੋਂ ਦੀ।
ਓ ਯਾਰ, ਬੰਦੇ ਥੱਲੇ ਦੇਣੇ ਆ ਤੂੰ, ਪੈਲੀਆਂ ਥਾਨੀ ਪਾ ਲਈਏ ਅਸੀਂ, ਦੱਸ।
ਭਰਾ, ਮੇਰੀ ਗੱਲ ਸੁਣ, ਮੈਨੂੰ ਤੇ ਵੈਸੇ ਲੱਗਣ ਡਿਆ ਯਾਰ ਮੈਂ ਸਾਹ ਘੁੱਟਣ ਡਿਆ ਇੱਥੇ।
ਓ ਯਾਰ, ਤੂੰ 12-13 ਕਿਲੋਮੀਟਰ ਤੂੰ ਅੱਗੇ ਲੈ ਆ, ਨਹੀਂ ਤੇ ਦੱਸ, ਨਹੀਂ ਤੇ ਤੈਨੂੰ ਲੱਤ ਮਾਰੀਏ ਅਸੀਂ।
12 ਕਿਲੋਮੀਟਰ ਅੱਗੇ ਆ ਗਏ ਆ? ਆਹ ਕਿਹੜਾ ਅੱਡਾ ਆ ਗਿਆ ਸਾਹਮਣੇ?
ਇਹ ਭਾਜੀ ਸ਼ਾਲਾ ਆ ਗਿਆ।
ਇਹ ਵੀਰੇ, ਮੇਰੀ ਗੱਲ ਸੁਣ।
ਹਾਂ।
ਇਹ ਮੈਨੂੰ ਨਾ ਉਹ ਟਿਕਟ ਮੈਂ ਨਹੀਂ ਲੈਣੀ ਹੈਗੀ, ਉਹ ਮੈਂ ਤੇ ਵੈਸੇ ਟਾਈਮ ਪਾਸ ਕਰਨ ਡਿਆ ਸੀਗਾ। ਸ਼ਾਲਾ ਆ ਹੀ ਗਿਆ ਵਾ, ਨਾ ਕੋਈ ਚੈੱਕਰ ਪਿਆ ਵਾ। ਮੇਰਾ ਭਰਾ, ਮਗਰ ਜਾ ਟਿਕਟਾਂ ਕੱਟ ਲੈ, ਐਵੇਂ ਟਾਈਮ ਨਾ ਖਰਾਬ ਕਰ। ਚੰਗਾ ਫਿਰ।
ਲਓ ਮਿੱਤਰੋ, ਆਸ ਕਰਦਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ।
ਹਾਂ।
ਜੇ ਪਸੰਦ ਆਈ ਹੈ ਤੇ ਕੀ ਕਰਨਾ? ਸ਼ੇਅਰ ਕਰਨਾ, ਤਾਂ ਕਿ ਇਹਨੂੰ ਮੋਟੀਵੇਸ਼ਨ ਮਿਲੇ।
ਹਾਂ। ਹਾਂ।
ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਚੀਜ਼ਾਂ ਬਣਾ ਕੇ ਦੇਈਏ।
ਦੇਖੋ ਬਾਈ, ਇਹ ਵੀਡੀਓ ਨੂੰ ਜੇ ਤੁਸੀਂ ਸ਼ੇਅਰ ਕਰਨਾ ਵਾ ਨਾ, ਓਨਾ ਸਾਨੂੰ ਇੰਨਾ ਜ਼ਿਆਦਾ ਸਪੋਰਟ ਮਿਲਦੀ ਹੈ, ਕੀ ਕਹਿੰਦੇ ਉਹਨੂੰ?
ਹਾਂ, ਮੋਟੀਵੇਸ਼ਨ।
ਮੋਟੀਵੇਸ਼ਨ ਮਿਲਦੀ ਸਾਨੂੰ ਕਿ ਤੁਸੀਂ ਇਹਨੂੰ ਸ਼ੇਅਰ ਕਰੋ ਨਾ ਯਾਰ, ਤੇ ਸਾਨੂੰ ਪਿਆਰ ਦਿਓ। ਬਾਕੀ ਤੁਸੀਂ ਸਾਡੇ ਨਾਲ ਹੋ, ਮਜ਼ੇ ਆ ਰਹੇ ਆ, ਬੱਲੇ ਬੱਲੇ ਆ, ਆ ਜਾਓ।